ਲੱਭਿਆ ਉਹਨੂੰ ਸਾਲੇ ਗਿਰਿਆ ਮੰਗੂਗਾ ਲੱਭਿਆ।
ਸਾਲਾ ਕੋ ਕਿਤੇ ਦੀ ਲੈ ਮੰਗੂ ਥੋੜੀ ਗਿਰਿਆ ਦਾ।
ਗੁਰਦਾਸਪੁਰ ਬਾਬਾ ਜੀ ਇੰਨੀ ਦੂਰੋਂ ਤੇ ਮੱਥਾ ਮੁੱਠਾ ਟੇਕ ਲਿਆ ਬਾਬਾ ਜੀ? ਤੇ ਹੁਣ
ਰਾਮ ਰਾਮ ਬਾਬਾ ਜੀ।
ਸਾਲਾ ਇੱਕ ਮਿੰਟ ਚੈੱਕ ਕਰ ਲਈਏ,
ਹੋਰ ਰੁਕ ਜਾ ਯਾਰ, ਚੱਲ ਬੋਲਣ
ਚੈੱਕ ਕਰੀਏ।
ਜੀ ਆਪਣਾ ਦੇਖ ਲਾਂ ਜੇ ਤਾਂ ਇੱਕ ਮਿੰਟ ਹਲੇ ਮੈਂ ਦੇਖਿਆ ਨਹੀਂ, ਜੇ ਤਾਂ ਹੋਇਆ ਬੜੀ ਜੀਵੀ ਦਾ
ਉਹ ਕੀ ਲੱਭਿਆ ਹੋਇਆ?
ਹਾਂ ਫਿਰ ਮੇਰਾ ਹਾਂ
ਫਿਰ ਤਾਂ ਤੇਰਾ, ਜੇ ਹੋਇਆ 2 ਤੋਂ ਲੈ ਕੇ 8 ਤੱਕ ਇਹ ਵੀ ਆ, ਫਿਰ 2 ਤੋਂ ਲੈ ਕੇ ਹੋਇਆ 8 ਤੱਕ ਫਿਰ ਹੈਗਾ ਮੇਰਾ।
ਲੈ ਭੈਣ ਚੋ 8 ਤੇ ਬੜਾ। ਨਾ ਨਾ
ਦੱਸ ਹਲੇ
8 ਤੱਕ ਨਹੀਂ ਹੈਗਾ,
ਨਹੀਂ ਨਹੀਂ ਉਹ
ਮੈਂ ਖੋਲਿਆ ਨਹੀਂ, ਦੱਸ
8 ਤੱਕ ਨਹੀਂ ਹੈਗਾ।
ਨਹੀਂ ਨਹੀਂ ਯਾਰ ਨਹੀਂ, ਹਾਂ ਚਬੁੱਟ ਮਾਰੀ ਆ ਭੈਣ ਨੇ।
ਹੋਰ ਤੈਨੂੰ ਕਿੱਥੇ ਤੱਕ ਚਾਹੀਦਾ? ਟੋਟਲ ਮਾਰੀ ਆ ਫਿਰ ਦੱਸ, ਵਿਸਲ
ਨਹੀਂ ਨਹੀਂ
ਉਹ 8 ਤੇ ਬੜਾ ਯਾਰ।
ਮਾਰੇਗਾ 2 4 6 8 10, ਹੁਣ 10 ਤੱਕ ਤੇ ਮੇਰਾ ਹੋਏਗਾ।
ਨਹੀਂ ਹਾਂ ਆਓ 10 ਤੱਕ ਕਿੱਧਰ ਹੋਇਆ
ਖੋਲ ਤਾਂ ਦੇ
ਮੈਂ ਥੋੜੀ ਖੋਲਾਂਗਾ, ਚੱਲ
ਭੈਣ ਚੋ।
ਖੋਲ ਤਾਂ ਦੇ ਭੌਂਸੜੂ।
ਜੋ ਦੱਸੇਗਾ ਤਾਂ ਹੀ ਐ ਥੋੜੀ ਮੈਂ ਖੋਲਦਾ।
ਨਹੀਂ ਖਿੱਚ ਦੇ ਤੂੰ ਵੀ।
ਬੋਲ ਉਹ ਤਾਂ ਖਿੱਚੇਗਾ, ਤੂੰ ਦੱਸ, ਹਾਲੇ ਮੈਂ ਖੋਲਿਆ ਨਹੀਂ, ਦੱਸ
ਮੈਂ ਤਾਂ ਖਿੱਚਣਾ ਆ।
ਚੱਲ ਯਾਰ ਦੇਖੀ ਜਾਏਗੀ, ਰੱਖ ਤੂੰ।
ਖੋਲੋ। ਹੈ ਜੋ ਤਾਂ ਵੀਰੇ ਲੈਟਰੀ ਆ
ਚੈੱਕ ਕਰਨਾ ਪੈਣਾ, ਜੇ ਚੱਲਿਆ ਤੇਰਾ, ਜੇ ਚੱਲਿਆ ਮੇਰਾ, ਬਾਕੀ ਤੇਰਾ, ਜੇ ਨਾ ਚੱਲਿਆ ਚੱਲੇ ਆ
ਪਹਿਲੀ ਗੱਲ ਤਾਂ ਚੱਲਦਾ ਨਹੀਂ, ਪਹਿਲੀ ਗੱਲ ਤਾਂ ਚੱਲਦਾ ਨਹੀਂ।
ਹੈ ਚੱਲੇਗਾ ਪੱਕਾ?
ਚੱਲੇ ਆ। ਹਾਂ ਸ਼ਰਤ ਲਾ ਚਲਾ।
ਚਲਾ ਦਈਏ ਫਿਰ ਪੱਕਾ?
ਮੰਨੇ ਬਾਬਿਆਂ ਨੂੰ। ਆ
4 GB ਦਾ ਹੁੰਦਾ ਮੇਰਾ,
ਨਾ ਨਾ ਉਹ ਫੜਾ ਦਾ ਸੀ ਭੈਣ ਚੋ, ਦੇਖ ਤਾਂ ਲਈਏ ਚੈੱਕ
4 GB ਦਾ ਜੋ।
ਪਿੰਡ ਆਨੰਦਪੁਰ,
ਕਰਕੇ।
ਉਹ ਦਿਖਾ ਬਈ, ਦਿਖਾ ਯਾਰ।
ਪਿੰਡ ਆਨੰਦਪੁਰ ਕੇਸ਼ਵ।
ਇੱਕ ਮਿੰਟ ਓਏ, ਆਹ ਦੇਖੋ 4 GB ਮੈਂਬਰੀ ਕਾਰਡ ਤੁਹਾਨੂੰ ਲੱਭਿਆ,
ਹਾਂ,
ਹਾਲੇ ਹੋਰ ਵੀ ਦੇਖ ਲਓ ਤੁਸੀਂ।
ਉਹ ਵੀ ਰੂੜੀ ਤੇ।
ਇਹ ਭਗਤਾਂ ਬਾਬਿਆਂ ਨਾਲ ਹੁੰਦੀਆਂ ਰਹਿੰਦੀਆਂ ਨੇ।
ਤੇ ਸਾਨੂੰ ਇੱਕ ਪੱਤਾ ਹੋਰ ਵੀ ਲੱਭਿਆ ਸੀ, ਅਸੀਂ ਪ੍ਰੈਗਾ ਸਮਝ ਗਏ ਤੇ ਪੱਤਾ ਹੋਰ ਨਿਕਲਿਆ।
ਹਾਂ ਹਾਂ, ਇੱਕ ਕੜਾ ਵੀ ਪਿਆ ਓਏ, ਇਹ ਟੂਣਾ ਕਰਿਆ ਹੋਇਆ ਕਿਸੇ ਨੇ।
ਉਹ ਲੱਭ ਓਏ ਮੰਗੇ, ਹੋਰ ਕੁਝ ਵੀ ਪਿਆ ਹੋਣਾ ਇੱਥੇ।
ਉਹ ਸਾਲੇ ਮੇਰੇ ਲਵੇ ਡੈਕ ਆ, ਉਸ ਮੈਂ ਚਲਾਏ ਕਰਾਂਗਾ ਮੈਂ।
ਮੇਰੇ ਕੋਲ ਵੀ ਡੈਕ ਹੈ ਇਹਦਾ।
ਮੈਂ ਵੀ ਲੈ ਲਈ ਫਿਰ, ਮੈਂਬਰੀ ਕਾਰਡ ਤੇ ਮਿਲਦਾ ਨਹੀਂ ਜਲਦੀ।
ਡਿਸਕਵਰੀ ਆਫ ਦਾ ਪਿੰਡ।
ਆ ਕੀ ਆ, ਮੈਂ ਨਹੀਂ ਪਾਉਂਦੇ ਕੜੇ ਕੁੜੇ।
ਕੜਾ। ਇਹ ਭਗਤ ਬਾਬਿਆਂ ਨੂੰ,
ਭੈਣ ਕੇ ਯਾਰ ਜੋ ਨਾ ਪਾ।
ਇਹ ਭਗਤ ਬਾਬਿਆਂ ਨੂੰ ਕੜਾ ਲੱਭਿਆ।